ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਕਿ ਸਾਰੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਣਗੇ, ਤੰਦਰੁਸਤ ਹੋਣਗੇ। ਵਾਹਿਗੁਰੂ ਜੀ ਸਭ ਨੂੰ ਸੰਭਾਲ ਕੇ ਰੱਖਣ। ਆਓ ਆਪਾਂ ਵਲੌਗ ਦੀ ਕਰਦੇ ਆਂ ਦੀ ਸ਼ੁਰੂਆਤ, ਹੈ ਨਾ। ਆਪਣੇ ਵੀ ਨਾ ਰਾਤ ਦੀ ਲਾਈਟ ਗਈ ਹੋਈ ਸੀਗੀ, ਸਾਡੇ ਸਾਰੀ ਰਾਤ ਲਾਈਟ ਚਲੀ ਗਈ, 11:30 ਚਲੀ ਗਈ ਸੀ, ਹੈ ਨਾ ਮੰਮੀ ਜੀ? ਆਪਣੇ ਲਾਈਟ 11:30 ਗਈ ਤੇ ਸਵੇਰੇ ਆਈ।
11:30 ਚਲੀ ਗਈ।
ਹਾਂਜੀ, ਹਾਂਜੀ, 11:30 ਦੀ ਰਾਤ ਦੀ ਗਈ ਹੋਈ ਤੇ ਆਪਣੇ ਆਈ ਹੈ ਸਵੇਰੇ 10 ਕੁ ਵਜੇ ਲਾਈਟ ਆਈ, ਹੈ ਨਾ। ਅਸੀਂ ਟੈਂਕੀ ਆਪਾਂ ਫੁੱਲ ਭਰ ਲਈ ਸੀਗੀ, ਪੀਣ ਵਾਲਾ ਵੀ ਮੈਂ ਫੁੱਲ ਭਰ ਲਿਆ ਸੀ ਪਾਣੀ, ਹਨਾ। ਜਦੋਂ ਆਪਾਂ ਰੋਟੀ ਰੂਟੀ ਖਾ ਲਈ ਨਾ, ਉਸ ਤੋਂ ਬਾਅਦ ਮੈਂ ਨਾ ਆਪਣਾ ਮੈਕ ਦੇ ਚਾਰਜਰ ਥੋੜਾ ਫਟ ਗਿਆ, ਬੱਚਿਆਂ ਨੇ ਮੇਰੇ ਫਾੜ ਦਿੱਤੇ ਨੇ, ਹਨਾ। ਆ ਮੇਰੀ ਬਿੰਦੀਆਂ ਵਾਲੀ ਡੱਬੀ ਆ, ਮੈਂ ਅੱਜ ਵੀ ਬਿੰਦੀਆਂ ਲਈਆਂ, ਮੈਂ ਇਹਦੇ ਵਿੱਚ ਪਾ ਦਿੱਤੀਆਂ। ਮੈਂ ਕਿਹਾ ਇੱਥੇ ਸੰਭਾਲੀਆਂ ਜਾਂਦੀਆਂ ਨੇ ਉਦਾਂ ਕਦਾ ਰੱਖ ਦੋ ਸੀਗਾ। ਪਾਣੀ ਦੀ ਆਪਾਂ ਨੂੰ ਟੈਨਸ਼ਨ ਨਹੀਂ ਸੀ, ਤਾਂ ਕਿ ਪਤਾ ਕੀ ਆ, ਪਾਣੀ ਸਭ ਤੋਂ ਮੇਨ ਗੱਲ ਅੱਜ ਦੇ ਸਮੇਂ ਨਾਲ ਤੇ ਪਾਣੀ ਹੋਣਾ ਜ਼ਰੂਰੀ ਆ, ਤਾਂ ਕਿ ਗਰਮੀ ਬਹੁਤ ਹੈ, ਬੱਚੇ ਵੀ ਬਹੁਤ ਰੋੜਦੇ ਆ ਪਾਣੀ, ਹਨਾ। ਤਾਂ ਬੱਚੇ ਤੇ ਬਰੱਸ਼ ਕਰਨ ਤੇ ਇੰਨਾ ਪਾਣੀ ਸਿਰ, ਫਿਰ ਉਹਨਾਂ ਨੂੰ ਸਕੂਲ ਵੀ ਜਾਣਾ ਸੀ ਅੱਜ, ਅੱਜ ਉਹਨਾਂ ਨੂੰ ਸਕੂਲ ਜਾਣਾ ਸੀ, ਨਹਾਉਣ ਧੋਣਾ ਸੀਗਾ, ਫਿਰ ਉਹਨਾਂ ਨੇ ਬਰੱਸ਼ ਵਗੈਰਾ ਵੀ ਕਰਨਾ ਨਾ, ਬੜਾ ਪਾਣੀ ਰੋੜਦੇ ਨੇ। ਪਰ ਮੈਨੂੰ ਇੰਨੀ ਟੈਨਸ਼ਨ ਨਹੀਂ ਸੀ ਵੀ ਪਾਣੀ ਨਹੀਂ ਹੈਗਾ, ਮੈਂ ਰਾਤ ਹੀ ਸਾਰਾ ਪਾਣੀ ਭਰ ਲਿਆ ਹੋਇਆ ਸੀਗਾ। ਜਦੋਂ ਹੀ ਆਪਾਂ ਰਾਤੀ ਰੋਟੀ ਖਾਧੀ, ਭਾਂਡੇ ਸਾਫ਼ ਕੀਤੇ, ਤਾਂ ਆਪਾਂ ਨਾ ਮੈਂ ਉਸ ਟਾਈਮ ਪਾਣੀ ਭਰ ਲਿਆ, ਤਾਂ ਕਿ ਮੌਸਮ ਵੀ ਥੋੜਾ ਠੀਕ ਜਿਹਾ ਨਹੀਂ ਸੀ ਲੱਗ ਰਿਹਾ ਨਾ, ਮੈਂ ਪਾਣੀ ਭਰ ਲਿਆ। ਤੇ ਫਿਰ ਆਪਣੇ 9:30 ਲਾਈਟ ਆਈ। ਚਲੋ ਆਓ ਆਪਾਂ ਕਰਦੇ ਥੋੜੀ ਤੁਹਾਨੂੰ ਘਰ ਦਿਖਾਉਂਦੇ ਆ, ਕੰਮ ਕਾਰ ਕਰਦੇ ਆ। ਕੰਮ ਕਰ ਲਿਆ ਸੀਗਾ ਤੇ ਫਿਰ ਨਾ ਹੁਣ ਲਾਈਟ ਆਈ ਸੀ ਤੇ ਮੰਮੀ ਕਹਿ ਰਹੇ ਸੀ ਮੈਨੂੰ ਕੂਲਰ ਤੇ ਚਲਾ ਦੋ ਸੰਦੀਪ। ਮੈਂ ਫਟਾਫਟ ਕੂਲਰ ਚਲਾਇਆ, ਮੈਂ ਕਿਹਾ ਚਲੋ ਹਾਂਜੀ। ਤਾਂ ਕੰਮ ਕਾਰ ਮੈਂ ਸਾਰਾ ਕਰ ਲਿਆ ਹੋਇਆ ਸੀਗਾ, ਦੇਖੋ ਹਨਾ। ਤਾਂ ਬਾਹਰ ਦਾ ਵੀ ਆਪਾਂ ਸਾਰਾ ਕਰ ਲਿਆ ਹੋਇਆ ਸੀ, ਬਾਹਰ ਨਾ ਆਪਾਂ ਜਲਦੀ ਕਰ ਲੈਨੇ ਆ। ਤਾਂ ਕੱਪੜੇ ਤੇ ਵੈਸੇ ਮੈਂ ਸ਼ਾਮੀ ਧੋ ਲਏ ਸੀਗੇ ਤੇ ਸਾਰੇ ਮੇਰੇ ਕੱਪੜੇ ਸੁੱਕ ਗਏ ਸੀਗੇ, ਤਾਂ ਕਿ ਕੱਲ ਵੀ ਸਾਡੇ ਲਾਈਟ ਨਹੀਂ ਆਈ, ਕੱਲ ਵੀ ਸਾਡੇ 9 ਵਜੇ ਦੀ ਲਾਈਟ ਗਈ ਹੋਈ ਤੇ ਆਪਣੇ ਲਾਈਟ ਆਈ ਸ਼ਾਮੀ 4 ਵਜੇ। ਆਪਣੇ ਇਨਵੇਟਰ ਵੀ ਆ ਤੇ ਮੌਸਮ ਬਹੁਤ ਸੋਹਣਾ ਸੀ ਕੱਲ, ਹਨਾ। ਆਪਾਂ ਫਿਰ ਸੌਂ ਗਏ, ਪੱਖਾ ਚਲਾ ਕੇ ਸੌਂ ਗਏ ਸੀਗੇ ਬੱਚੇ ਵੀ। ਤਾਂ ਫਿਰ ਮੈਂ ਸ਼ਾਮੀ ਜਦੋਂ ਹੀ ਲਾਈਟ ਆਈ ਤੇ ਮੈਂ ਮਸ਼ੀਨ ਲਗਾ ਲਈ। ਮੰਮੀ ਕਹਿ ਵੀ ਰਹੇ ਸੀ ਵੀ ਸੰਦੀਪ ਨਾ ਲਗਾ, ਕਿਤੇ ਲਾਈਟ ਬਾਰ-ਬਾਰ ਆਉਂਦੀ ਆ, ਫਿਰ ਚਲੀ ਗਈ ਤੇ ਤੇਰੇ ਕੱਪੜੇ ਵੀ ਰਹਿ ਜਾਣੇ ਤੇ ਮਸ਼ੀਨ ਦਾ ਵੀ ਖਲਾਰਾ ਏਦਾਂ ਹੀ ਪਿਆ ਰਹਿਣਾ, ਨਾ ਧੋ। ਮੈਂ ਕਿਹਾ ਨਹੀਂ ਮੰਮੀ, ਧੋ ਲੈਨੇ ਆ ਹਨਾ, ਲਾਈਟ ਦਾ ਪਤਾ ਕੋਈ ਨਹੀਂ। ਤੇ ਮੇਰੇ ਸਾਰੇ ਕੱਪੜੇ ਗਏ ਸੀ ਸੁੱਕ, ਮੈਂ ਰਾਤ ਹੀ ਛੱਤ ਤੇ ਸੁੱਕਣੇ ਪਾਤੇ, ਥੋੜੇ ਮੇਰੇ ਰਹਿ ਗਏ ਸੀਗੇ ਕੱਪੜੇ ਸੁੱਕਣ ਵਾਲੇ ਹਨਾ। ਤੇ ਪਰ ਮੈਂ ਉੱਪਰ ਨਹੀਂ ਪਾਉਂਦੀ ਹੁੰਦੀ, ਜਦੋਂ ਥੋੜੇ ਥੋੜੇ ਕੱਪੜੇ ਤੁਹਾਡੇ, ਹਮੇਸ਼ਾ ਦੀ ਗੱਲ ਹੈ, ਥੋੜੇ ਥੋੜੇ ਸਿੱਲੇ ਸਿੱਲੇ ਵੀ ਰਹਿ ਜਾਣ ਨਾ, ਮਸ਼ੀਨ ਤੇ ਸਪਿਨ ਕੀਤੇ ਹੁੰਦੇ ਨੇ ਹਨਾ। ਤੇ ਫਿਰ ਮੰਮੀ ਕਹਿੰਦੇ ਇੱਥੇ ਸੰਦੀਪ ਪਾ ਦੇ, ਇੱਥੇ ਛੇਤੀ ਸੁੱਕ ਜਾਂਦੇ ਨੇ, ਫਿਰ ਉੱਪਰ ਨਾ ਰੰਗ ਉੱਡ ਜਾਂਦਾ ਸਾਰਾ ਕੱਪੜਿਆਂ ਦਾ। ਧੁੱਪੇ ਆਪਾਂ ਜ਼ਿਆਦਾ ਨਹੀਂ ਪਾਉਂਦੇ ਹੈਗੇ, ਕਈ ਕੱਪੜੇ ਹੁੰਦੇ ਨੇ ਧੁੱਪੇ ਵੀ ਪਾਣੇ ਚਾਹੀਦੇ ਨੇ, ਤੇ ਜ਼ਿਆਦਾਤਰ ਕੱਪੜੇ ਨਾ ਹੁਣ ਗਰਮੀ ਦਾ ਮੌਸਮ ਹੈ ਨਾ, ਛਾਵੇਂ ਵੀ ਸੁਕਾਣੇ ਚਾਹੀਦੇ ਨੇ। ਤੇ ਆਹ ਦੇਖੋ ਵੀ ਸਾਡੇ ਅੱਜ ਫੁੱਲ ਸਾਰੇ ਖਿੜ ਗਏ ਹੋਏ। ਆਹ ਦੇਖੋ, ਆ ਦੇਖੋ, ਫੁੱਲ ਕਿੰਨੇ ਸੋਹਣੇ ਖਿੜੇ ਹੋਏ ਨੇ, ਹਨਾ? ਆ ਦੇਖੋ, ਇਹ ਬੜੇ ਸੀਗੇ ਸਾਡੇ ਫੁੱਲ, ਤਾਂ ਪਿਛਲੀ ਵਾਰ ਨਾ ਆਪਣੇ ਉਹ ਚੜ੍ਹ ਗਏ ਸੀ, ਭੱਗੂ ਕੁੱਤੇ ਨੀ ਹੁੰਦੇ, ਹਨਾ, ਉਹ ਬਹੁਤ ਹੀ ਜ਼ਿਆਦਾ ਚੜ੍ਹ ਗਏ ਸੀ, ਫਿਰ ਅੰਦਰ ਜਾਂਦੇ ਸੀਗੇ। ਤਾਂ ਫਿਰ ਮੰਮੀ ਜੀ ਕਹਿੰਦੇ ਸੀ ਕਿ ਸੰਦੀਪ, ਆਪਾਂ ਇਹਨਾਂ ਨੂੰ ਪੁੱਟ ਦੇਣੇ, ਫਿਰ ਆਪਾਂ ਸਾਰੇ ਪੁੱਟ ਦਿੱਤੇ। ਆਹ ਥੋੜ੍ਹੀ ਜਿਹੀ ਪਨੀਰੀ ਦੇ ਵਿੱਚ ਰਹਿ ਗਈ ਸੀਗੀ, ਇਹ ਦੁਬਾਰਾ ਹੋ ਗਈ, ਹਨਾ। ਤੇ ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਕਲਰ ਹੈ। ਸਾਡੇ ਇੱਥੇ ਗੁਲਾਬ ਦਾ ਬੂਟਾ ਵੀ ਸੀ, ਜਦ ਆਪਾਂ ਆਏ ਸੀਗੇ 2020 ਦੇ ਵਿੱਚ ਨਾ, ਆਪਾਂ 2021 ਵਿੱਚ ਇਸ ਘਰ ਵਿੱਚ ਆਏ ਸੀ ਨਾ, ਆਪਣਾ ਘਰ ਲਿਆ ਸੀ, ਤੇ ਉਦੋਂ ਨਾ ਇੱਥੇ ਇੱਕ ਪੇੜ ਸੀਗਾ ਗੁਲਾਬ ਦਾ, ਬੜਾ ਗੁਲਾਬ ਉਹਦੇ ਤੇ ਲੱਗਦਾ ਸੀਗਾ, ਇੰਨੇ ਗੁਲਾਬ ਦੇ ਫੁੱਲ ਲੱਗਦੇ ਸੀਗੇ, ਬਹੁਤ ਹੀ ਜ਼ਿਆਦਾ ਲੱਗਦੇ ਸੀ, ਹਨਾ। ਤੇ ਫਿਰ ਨਾ ਸੁੱਕ ਗਿਆ ਤੇ ਬਹੁਤ ਜ਼ਿਆਦਾ ਡੰਗਰ ਸਾਡੇ ਆਉਂਦੇ ਸੀਗੇ, ਗਾਵਾਂ ਆਉਂਦੀਆਂ ਸੀ, ਇੱਕ ਗਾਂ ਤੇ ਖਾਂਦੀ, ਉਹ ਗੁਲਾਬ ਦਾ ਬੂਟਾ ਹੀ ਖਾ ਜਾਂਦੀ ਸੀ, ਉਹ ਤੇ ਉਹਦਾ ਬੱਚਾ ਤੇ ਖਾਂਦੇ ਗੁਲਾਬ ਦਾ ਬੂਟਾ ਸੀਗਾ। ਮੇਰਾ ਸਾਰਾ ਸਾਡਾ ਗੁਲਾਬ ਦਾ ਬੂਟਾ ਖਾ ਗਏ। ਅੱਗੇ ਵੀ ਸੀਗੇ ਬਹੁਤ ਜ਼ਿਆਦਾ ਗੁਲਾਬ ਦੇ। ਸਾਡੇ ਇੱਥੇ ਗਲੀ ਨੂੰ ਕਹਿੰਦੇ ਸੀ ਗੁਲਾਬਾਂ ਵਾਲੀ ਗਲੀ, ਹਨਾ, ਉਹਦੇ ਗੁਲਾਬਾਂ ਵਾਲੀ ਗਲੀ ਵੱਜਦੀ ਸੀ। ਤੇ ਆ ਰੋਟੀਆਂ ਦੇਖਦੀਆਂ ਹੋਣਗੀਆਂ, ਰੋਟੀਆਂ ਨਾ ਜਿੱਦਾਂ ਬੱਚੇ ਛੋਟੇ ਛੋਟੇ ਟੁਕੜੇ ਛੱਡ ਦਿੰਦੇ ਨੇ ਨਾ, ਤੇ ਆਪਾਂ ਨਾ ਫਿਰ ਉਹ ਕੂੜੇ 'ਚ ਨਹੀਂ ਸੁੱਟਦੇ ਹੈਗੇ, ਆਪਾਂ ਨਾ ਲਿਫਾਫੇ 'ਚ ਆਪਾਂ ਪਾ ਕੇ ਨਾ ਇੱਥੇ ਟੰਗ ਦਿੰਦੇ, ਤਾਂ ਕਿ ਜਦੋਂ ਸਾਡੇ ਸਵੇਰੇ ਸਵੇਰੇ ਆਉਂਦੇ ਨਾ, 4, 5, 6 ਵਜੇ ਆਉਂਦੇ ਨੇ ਸਾਡੇ ਰੋਟੀ ਮੰਗਣ ਵਾਲੀਆਂ, ਉਹ ਚੱਕ ਕੇ ਇੱਥੋਂ ਲੈ ਜਾਂਦੀਆਂ ਨੇ। ਫਿਰ ਨਾ ਏਦਾਂ ਪੈਰਾਂ ਪੂਰਾਂ 'ਚ ਰੱਖੋ ਨਾ, ਫਿਰ ਚੰਗਾ ਨਹੀਂ ਲੱਗਦਾ, ਉਹੀ ਆਪਾਂ ਖਾਂਦੇ। ਰੋਟੀ ਨਹੀਂ ਸੁੱਟਦੀ ਹੁੰਦੀ, ਫਿਰ ਵਾਹਿਗੁਰੂ ਜੀ ਨੇ ਆਪਾਂ ਨੂੰ ਰੋਟੀ ਦਿੱਤੀ, ਪੈਰਾਂ 'ਚ ਸੁੱਟੋ, ਹਨਾ। ਤਾਂ ਹੁਣ ਆਪਾਂ ਨਾ ਹਾਂਜੀ ਮੰਮੀ।
ਸੰਦੀਪ। ਚਾਹ ਬਣਾ ਲੈ ਥੋੜ੍ਹੀ ਜਿਹੀ।
ਹਾਂਜੀ, ਮੰਮੀ ਕਹਿ ਰਹੇ ਨੇ ਚਾਹ ਬਣਾ ਲਾ, ਤਾਂ ਕਿ 11, 11:30 ਦਾ ਟਾਈਮ ਹੋ ਚੁੱਕਿਆ ਨਾ, 11:30, 12 ਵਜੇ ਦਾ ਟਾਈਮ ਹੋ ਗਿਆ। ਹੁਣ ਆਪਾਂ ਚਾਹ ਬਣਾਵਾਂਗੇ, ਹਨਾ। ਚਲੋ ਆਪਾਂ ਬਣਾਉਂਦੇ ਹੁਣ ਚਾਹ। ਮੰਮੀ ਕਹਿੰਦੇ ਸੀ ਮੈਨੂੰ ਚਾਹ ਬਣਾ ਦੇ, ਮੈਂ ਕਿਹਾ ਚਲੋ ਆਪਾਂ ਚਾਹ ਵੀ ਨਾਲ ਨਾਲ ਆਪਾਂ ਚਾਹ ਬਣਾ ਲੈਣੇ, ਨਾਲ ਨਾਲ ਆਪਾਂ ਵਲੌਗ ਵੀ ਸ਼ੂਟ ਕਰ ਲਾਂਗੇ। ਭਾਂਡੇ ਧੋ ਕੇ ਮੈਂ ਰਸੋਈ 'ਚ ਰੱਖ ਦਿੱਤੇ ਸੀ ਅੱਜ, ਹਨਾ, ਤਾਂ ਕਿ ਪਾਣੀ ਹੁਣ ਆਇਆ ਸੀ ਤੇ ਫਿਰ ਮੈਂ ਹੁਣੀ, ਬਾਕੀ ਤੇ ਮੈਂ ਝਾੜੂ ਪੋਚੇ ਦਾ ਤੇ ਮੈਂ ਕਰ ਲਿਆ ਸੀਗਾ, ਤਾਂ ਰਹਿ ਗਏ ਸੀ ਮੇਰੇ ਭਾਂਡੇ, ਹਨਾ। ਭਾਂਡਿਆਂ ਨੂੰ ਫਿਰ ਥੋੜੇ ਜਿਹੇ ਪਾਣੀ ਨਾਲ ਨਹੀਂ ਸਾਫ਼ ਹੁੰਦੇ, ਜ਼ਿਆਦਾ ਪਾਣੀ ਖੁੱਲਾ ਹੋਵੇ ਤਾਂ ਫੇਰ ਹੀ ਭਾਂਡੇ ਨਹੀਂ ਸਾਫ਼ ਹੁੰਦੇ।
ਅੱਜ ਬੱਚਿਆਂ ਨੇ ਕਿੰਨੇ ਵਜੇ ਆਉਣਾ?
ਹਾਂਜੀ ਮੰਮੀ, ਅੱਜ ਬੱਚੇ 2 ਵਜੇ ਹੀ ਆਣਗੇ।
ਪੂਰੀ ਛੁੱਟੀ ਆਉਣਾ 2 ਵਜੇ?
ਹਾਂਜੀ ਹਾਂਜੀ, ਉਹਨਾਂ ਦੇ ਨਾ I card ਬਣਨੇ ਸੀਗੇ ਤੇ ਉਹ ਕਹਿੰਦੇ ਸੀ I card ਬਣਨੇ ਨੇ ਤੇ ਇੱਕ ਵਾਰੀ ਆਪਣੇ ਸਾਰੇ ਬੱਚੇ ਦੇਖ ਲਓ ਵੀ ਬਿਲਕੁਲ ਸਭ ਠੀਕ ਹੈ ਨਾ, ਤੁਹਾਡੇ ਫੋਨ ਨੰਬਰ ਵਗੈਰਾ, ਐਡਰੈਸ ਵਗੈਰਾ ਸਭ ਠੀਕ ਹੈ ਨਾ, ਫਾਦਰ ਨੇਮ, ਮਦਰ ਨੇਮ ਸਭ ਠੀਕ ਹੈ। ਤੇ ਇਸ ਕਰਕੇ ਫਿਰ ਸ਼ਾਇਦ ਜਲਦੀ ਵੀ ਹੋ ਜੇ ਤੇ ਮੈਨੂੰ ਤੇ ਲੱਗਦਾ 2 ਵਜੇ ਹੋਏਗੀ, ਨਹੀਂ ਤਾਂ ਮੈਸੇਜ ਆ ਜਾਂਦਾ।
ਉਹਨੂੰ ਤੇ ਸਮੋਨ ਨੂੰ ਤੇ ਫੋਨ ਨੰਬਰ ਯਾਦ ਨਹੀਂ, ਉਹਨੂੰ ਨਾਲ ਦੇ ਦੇਣਾ ਸੀ।
ਨਹੀਂ ਨਹੀਂ, ਡਾਇਰੀ ਤੇ ਲਿਖਿਆ ਹੋਇਆ ਆਪਾਂ।
ਉਹ ਦੇ ਦੇਗਾ ਨਾ?
ਹਾਂਜੀ ਹਾਂਜੀ, ਦੇ ਦੇਗਾ। ਆਸ਼ੀਸ਼ ਨੂੰ ਤੇ ਦੋਨੇ ਘਰ ਦੇ ਨੰਬਰ ਯਾਦ ਨੇ, ਤੇ ਸ਼ਮੋਨ ਨੂੰ ਆਪਾਂ ਲਿਖ ਕੇ ਦੇਤਾ ਸੀਗਾ ਮੈਂ, ਉਹਦੀ ਡਾਇਰੀ ਤੇ ਲਿਖਿਆ ਹੋਇਆ ਨਾ। ਅੱਜ ਛੋਟੇ ਬੇਟੇ ਦੇ ਵੀ ਉਹੀ ਚਾਹੀਦਾ ਸੀਗਾ ਤੇ ਵੱਡੇ ਬੇਟੇ ਦਾ ਵੀ ਇਹੀ ਕੰਮ ਸੀ। ਉਹਨਾਂ ਦੇ ਨਾ ਉਹਦੇ ਤੇ ਉਹ ਸੀਗਾ, I card ਬਣੇ ਸੀ ਨਾ,
ਆਹੋ।
I card ਦੇ ਵਿੱਚ ਨਾ ਫਿਰ ਨੰਬਰ ਉਹ ਚਾਹੀਦੇ ਸੀ, ਫੋਨ ਨੰਬਰ, ਐਡਰੈਸ ਵਗੈਰਾ। ਕਹਿੰਦੇ ਸੀ ਬਿਲਕੁਲ ਠੀਕ ਹੈ ਨਾ ਫਿਰ, ਨਹੀਂ ਤੇ ਕੱਲ ਤੋਂ ਛੁੱਟੀਆਂ ਪੈ ਜਾਣਗੀਆਂ। ਜਦੋਂ ਛੁੱਟੀਆਂ ਪੈਣਗੀਆਂ, ਦੇਖਿਓ ਕਿੰਨਾ ਰੌਲਾ
ਮੈਂ ਤੇ ਉੱਥੋਂ ਤੱਕ ਧੁੱਪ 'ਚ ਗਈ ਆ ਨਾ, ਤੇ ਮੈਂ ਤੇ ਬੌਂਦਲ ਗਈ ਆ, ਮੇਰਾ ਤੇ ਇੰਜ ਹੋ ਗਿਆ। ਵੈਸੇ ਜਦੋਂ ਦੀ ਮੈਂ ਬਿਮਾਰ ਹੋਈ ਆ ਨਾ, ਬੀਪੀ ਵਧਿਆ ਨਾ, ਮੇਰੇ ਕੋਲ ਧੁੱਪ 'ਚ 2 ਮਿੰਟ ਨਹੀਂ ਤੁਰਿਆ ਜਾਂਦਾ।
ਹਾਂਜੀ, ਮੰਮੀ ਜੀ ਦੇ ਜਦੋਂ ਦੀ ਤਬੀਅਤ ਖਰਾਬ ਹੋਈ ਸੀ ਨਾ ਉਦੋਂ, ਹੁਣ ਤੇ ਵੈਸੇ ਬਿਲਕੁਲ ਠੀਕ ਨੇ ਹਨਾ, ਵੀਕਨੈਸ ਵੀ ਆ ਗਈ ਹੈ ਤੇ ਉਹਦੇ ਕਰਕੇ ਧੁੱਪੇ ਜਾਂਦੇ ਨੇ ਨਾ ਥੋੜਾ ਬਹੁਤਾ ਵੀ, ਤੇ ਉਹਦੇ ਕਰਕੇ।
ਥੋੜਾ ਜਿਹਾ ਕੰਮ ਸੀ ਤੇ ਜਾਣਾ ਪੈ ਗਿਆ ਮੈਨੂੰ, ਪਰ ਮੈਂ ਬੌਂਦਲ।
ਹੁਣ ਮੈਂ ਤੇ ਘਰ ਦੇ ਕਰਦੀ, ਸਾਰਾ ਘਰ ਦਾ ਕੰਮ ਮੈਂ ਕਰਦੀ, ਹੁਣ ਬਾਹਰ ਦੇ ਮੰਮੀ ਕਰਦੇ ਨੇ ਹਨਾ। ਬਾਹਰ ਦੇ ਤੇ ਮੰਮੀ ਜੀ ਨੂੰ ਹੀ ਕਰਨੇ ਪੈਂਦੇ ਨੇ ਕੰਮ, ਤੇ ਬਟ ਨੂੰ ਵੀ ਮੈਂ ਘਰ ਦਾ ਸਾਰਾ ਕੰਮ ਮੈਂ ਕਰਦੀ ਹਾਂ। ਮੰਮੀ ਨੂੰ ਮੈਂ ਘਰ ਦਾ ਤੇ ਕਰਨ ਨਹੀਂ ਦਿੰਦੀ ਹੁਣ, ਤੇ ਬਾਹਰ ਦਾ ਤੇ ਮੰਮੀ ਜੀ ਜਾਂਦੇ ਨੇ ਇੱਧਰ ਉੱਧਰ ਦਾ ਥੋੜਾ ਬਹੁਤਾ ਕੰਮ ਕਰ। ਥੋੜੀ ਮੰਮੀ ਨਾ ਹੁਣ ਵੈਸੇ ਬਿਲਕੁਲ ਠੀਕ ਨੇ ਹਨਾ, ਆਪਾਂ ਇੱਕ ਸਾਈਡ ਦੁੱਧ ਧਰ ਦਿੱਤਾ। ਹੁਣ ਮੰਮੀ ਬਿਲਕੁਲ ਠੀਕ ਨੇ ਵੈਸੇ ਤੇ, ਤਾਂ ਨਾ ਕਮਜ਼ੋਰੀ ਆ ਗਈ ਮੰਮੀ। ਆਪਾਂ ਕਹਿ ਰਹੇ ਸੀ ਆਪਾਂ ਇੱਕ ਨਵੀਂ ਵੀਡੀਓ ਵੀ, ਮੰਮੀ ਨੂੰ ਮੈਂ ਕਹਿ ਰਹੀ ਸੀ, ਮੰਮੀ ਕੋਈ ਨਵੀਂ ਵੀਡੀਓ ਵੀ ਨਵੀਂ ਆਪਾਂ ਕੋਈ ਸ਼ੂਟ ਕਰ ਲਈਏ ਹਨਾ, ਤੇ ਮੰਮੀ ਕਹਿ ਰਹੇ ਸੀ ਅਜੇ ਕਮਜ਼ੋਰੀ ਜੀ, ਉਹ ਸਿਰ ਵਗੈਰਾ ਦਰਦ ਹੋਣ ਲੱਗ ਜਾਂਦਾ ਹਨਾ, ਤਾਂ ਥਕਾਵਟ ਮਹਿਸੂਸ ਕਰਦੇ ਨੇ ਹਜੇ ਹਨਾ। ਤਾਂ ਮੈਂ ਕਿਹਾ ਚਲੋ ਕੋਈ ਨਾ ਮੰਮੀ, ਆਪਾਂ ਨਾ ਕਿਸੇ ਦਿਨ ਵਧੀਆ ਜਿਹੀ ਵੀਡੀਓ ਸ਼ੂਟ ਕਰਕੇ ਤੁਹਾਡੇ ਅੱਗੇ ਲੈ ਕੇ ਆਵਾਂਗੇ, ਸਾਰੇ ਭੈਣ ਭਰਾਵਾਂ ਦੇ ਅੱਗੇ ਹਨਾ।
ਚਲੋ ਕੋਈ ਗੱਲ ਨਹੀਂ, ਆਪਾਂ ਨਾ, ਮੇਰਾ ਦਿਲ ਤੇ ਬਹੁਤ ਕਰਦਾ ਕਿ ਵਧੀਆ ਜਿਹੀ ਵੀਡੀਓ ਬਣਾਈਏ ਤੇ ਆਪਾਂ ਇਹਨਾਂ ਨੂੰ, ਆਪਣੇ ਸਰੋਤਿਆਂ ਨੂੰ ਦੱਸੀਏ ਤੇ ਖੁਸ਼ ਕਰੀਏ, ਪਰ ਹੁਣ ਇਹ ਗੱਲ ਆ, ਥੋੜੀ ਮਜਬੂਰੀ ਜਿਹੀ ਹੈ ਤੇ ਤਾਂ ਕਰਕੇ ਨਹੀਂ ਮੇਰੇ ਕੋਲ ਬਣ ਰਹੀ, ਤੇ ਜਲਦ ਤੋਂ ਜਲਦ ਤੁਹਾਡੇ ਕੋਲ
ਹਾਂਜੀ, ਆਪਾਂ ਜਲਦੀ ਤੋਂ ਜਲਦੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ ਵਧੀਆ ਜਿਹੀ। ਆਹ ਦੇਖੋ, ਮੈਂ ਨਾ ਪਤੀਲੇ 'ਚ ਤੇ ਪਾਣੀ ਭਰ ਕੇ ਰੱਖਦੀ ਹਾਂ, ਹਮੇਸ਼ਾ ਮੇਰੀ ਆਦਤ ਹੈ। ਬੇਸ਼ੱਕ ਮੈਂ ਡਰਾਵਰ ਵੀ ਭਰਿਆ, ਇੱਕ ਬਾਲਟੀ ਵੀ ਭਰ ਕੇ ਰੱਖਦੀ ਹਾਂ ਨਾ, ਤਾਂ ਮੈਂ ਨਾ ਗੈਸ ਦੇ ਕੋਲ ਨਾ ਪਤੀਲਾ ਮੇਰਾ ਪਾਣੀ ਦਾ ਜ਼ਰੂਰ ਭਰ ਕੇ ਰੱਖਦੀ ਹਾਂ। ਤੇ ਉਹ ਆਏ ਹੋਏ ਸੀ ਨਾ ਮਨਿੰਦਰ ਭਾਜੀ ਵੀ, ਦੀਦੀ ਦੇ ਹਸਬੰਡ ਆਏ ਹੋਏ ਸੀ ਹਨਾ, ਤੇ ਉਹ ਇਹ ਕਹਿੰਦੇ ਸੀ ਵੀ ਮੈਨੂੰ ਕਿਚਨ 'ਚ ਆਏ, ਕਹਿੰਦੇ, "ਸੰਦੀਪ, ਮੈਨੂੰ ਪਾਣੀ ਦੇ ਦੇ।" ਉਹ ਮੈਨੂੰ ਸੰਦੀਪ ਵੀ ਕਹਿ ਦਿੰਦੇ ਨੇ, ਸੀਤਾ ਵੀ ਕਹਿ ਦਿੰਦੇ ਨੇ। ਤਾਂ ਮੈਨੂੰ ਕਹਿੰਦੇ ਵੀ ਮੈਨੂੰ ਨਾ ਸੀਤਾ ਪਾਣੀ ਦਿਓ ਪੀਣ। ਮੈਂ ਕਿਹਾ ਹਾਂਜੀ। ਮੈਂ ਤੇ ਦੇਣ ਲੱਗੀ ਪਤੀਲੇ 'ਚ ਥੋੜਾ ਮਿਕਸ ਕਰਕੇ, ਠੰਡਾ ਜਿਹਾ ਸੀ ਪਾਣੀ। ਭਾਜੀ ਕਹਿੰਦੇ, "ਹਾਏ ਹਾਏ, ਮੈਨੂੰ ਗਰਮ ਪਾਣੀ ਦੇਣ ਲੱਗੀ।" ਮੈਂ ਕਿਹਾ, "ਨਹੀਂ ਭਾਜੀ, ਇਹ 'ਚ ਮੈਂ ਗਰਮ ਪਾਣੀ ਨਹੀਂ ਰੱਖਦੀ, ਇਹ 'ਚ ਮੈਂ ਠੰਡਾ ਪਾਣੀ ਰੱਖਦੀ ਹਾਂ, ਔਰ ਤਾਜ਼ਾ ਪਾਣੀ ਭਰ ਕੇ ਰੱਖਦੀ ਹਾਂ, ਤਾਂ ਕਿ ਜਦੋਂ ਮੈਂ ਚਾਹ ਚੂਹ ਬਣਾਉਣੀ ਨਾ, ਮੈਨੂੰ ਬਾਰ-ਬਾਰ ਡਰਾਵਰ 'ਚ ਲੈਣਾ ਪੈਂਦਾ, ਬਾਲਟੀ 'ਚ ਲੈਣਾ ਪੈਂਦਾ। ਮੈਂ ਪਤੀਲਾ ਕੋਲ ਹੀ ਰੱਖਦੀ ਹਾਂ, ਫਟਾਫਟ ਜਲਦੀ ਕੰਮ ਹੋ ਜਾਂਦਾ।" ਮੈਂ ਬੜਾ ਨਹੀਂ ਪੀਂਦੇ ਹੈਗੇ।
ਸੰਦੀਪ।
ਹਾਂਜੀ ਮੰਮੀ।
ਉਹ ਨਾ ਬੱਚੇ ਜੋਗਾ ਨਾ ਨਿੰਬੂ ਪਾਣੀ ਬਣਾ ਕੇ ਰੱਖ ਲੈ ਥੋੜਾ ਥੋੜਾ ਜਿਹਾ।
ਮੰਮੀ, ਮੈਂ ਤੇ ਨਿੰਬੂ ਪਾਣੀ ਵਾਸਤੇ ਚਾਸ਼ਨੀ ਬਣਾ ਕੇ ਰੱਖੀ ਹੋਈ ਸੀ ਤੇ ਵੈਸੇ ਤਾਂ ਨਾ ਆਹ ਪੀ ਲੈਣਗੇ। ਆਪਾਂ ਨਾ ਬੇਲ ਪੱਥਰ ਦਾ ਜੂਸ ਉਹ ਲੈ ਕੇ ਆਏ ਸ਼ਰਬਤ ਨਾ, ਇੱਕ ਤਾਂ ਰੂਹ ਅਫਜ਼ੇ ਦਾ ਵੀ ਆਪਾਂ ਲੈ ਕੇ ਆਏ ਹਾਂ, ਤੁਹਾਨੂੰ ਆਪਾਂ ਰੂਹ ਅਫਜ਼ੇ ਦਾ ਵੀ ਦਿਖਾਉਂਦੇ।
ਫਿਰ ਉਹੀ ਬਣਾ ਦੀਂ ਹੈ ਨਾ।
ਰੂਹ ਅਫਜ਼ੇ ਦਾ ਵੀ ਨਾ ਛੋਟਾ ਬੇਟਾ ਬਹੁਤ ਪੀਂਦਾ ਹੈ ਮੇਰਾ।
ਬੇਲ ਪੱਥਰ ਤੇ ਹੀ ਬਣਾ ਦੀਂ ਉਹਨਾਂ ਨੂੰ, ਠੰਡਾ ਹੁੰਦਾ ਨਾ ਇਹਦੇ ਵਿੱਚ।
ਹਾਂਜੀ।
ਉਹ ਜਿਹੜਾ ਮਮਤਾ ਲੈ ਕੇ ਆਈ ਸੀ, ਉਹ ਹੀ?
ਹਾਂਜੀ ਹਾਂਜੀ, ਦੀਦੀ ਲੈ ਕੇ ਆਈ ਸੀ। ਵੈਸੇ ਤੇ ਮੇਰਾ ਛੋਟਾ ਬੇਟਾ ਨਾ, ਇਹ ਸਾਰਾ ਦਿਨ ਹੀ ਉਹਨੇ ਨਾ ਥੋੜਾ ਥੋੜਾ ਦੁੱਧ ਪਾਈ ਜਾਣਾ, ਪੀ ਵੀ ਜਾਣਾ ਨਾ, ਤੇ ਵੱਡਾ ਬੇਟਾ ਇਹ ਪੀਂਦਾ। ਸਾਰਿਆਂ ਵਾਸਤੇ ਬਹੁਤ ਵਧੀਆ। ਮੰਮੀ ਨੂੰ ਆਪਾਂ ਲਿਆ ਕੇ ਦਿੱਤਾ, ਮੰਮੀ ਵੀ ਇਹ ਪੀਂਦੇ ਨੇ।
ਮੰਮੀ ਵੀ ਆ ਨੇ। ਆਹ ਦੇਖੋ ਸ਼ਰਬਤ, ਹਨਾ, ਇਹ ਬੇਲ ਪੱਥਰ ਦਾ ਸ਼ਰਬਤ
ਚਲ ਮੈਨੂੰ ਤਾਂ ਪਹਿਲਾਂ ਚਾਹ ਦੇ, ਫੇਰ ਬਣਾਵੀਂ ਇਹਨੂੰ।
ਹਾਂਜੀ, ਹਾਂਜੀ ਮੰਮੀ। ਜਦੋਂ ਮੈਂ ਆਪਣੇ ਪੇਕੇ ਗਈ ਨਾ, ਤੁਹਾਨੂੰ ਬੇਲ ਪੱਥਰ ਦੇ ਪੇੜ ਦਿਖਾਵਾਂਗੀ। ਮੇਰੀ ਮੰਮੀ ਘਰ ਬਹੁਤ ਜ਼ਿਆਦਾ ਬੇਲ ਪੱਥਰ ਲੱਗੇ ਹੋਏ ਨੇ ਤੇ ਆੜੂ, ਆਲੂ ਬੁਖਾਰੇ, ਅਮਰੂਦ, ਹਨਾ, ਮੇਰੀ ਮੰਮੀ ਘਰ ਬਹੁਤ ਜ਼ਿਆਦਾ ਲੱਗੇ ਹੋਏ ਨੇ, ਹਨਾ। ਜਦੋਂ ਆਪਾਂ ਜਾਵਾਂਗੇ ਨਾ।
ਦੁੱਧ ਨਾ ਉਬਲ ਜੇ ਤੇਰਾ।
ਹਾਂਜੀ ਮੰਮੀ, ਗੈਸ ਘੱਟ ਕਰ ਦਿੰਦੇ ਆਂ ਆਪਾਂ। ਕਈ ਵਾਰ ਆਪਾਂ ਆਪਣੇ ਧਿਆਨ ਜਦ ਦੇਖਦੇ ਰਹੀਏ, ਦੇਖਦੇ ਰਹੀਏ, ਉਬਲੇਗਾ ਨਹੀਂ, ਜਦ ਹੀ ਇੱਧਰ ਉੱਧਰ ਧਿਆਨ ਗਿਆ ਤਾਂ ਦੁੱਧ ਸਾਰਾ ਬਾਹਰ ਆ।
ਅੱਜ ਆਪਾਂ ਬਣਾਉਣਾ ਕੀ ਆ?
ਹਾਂਜੀ ਮੰਮੀ, ਬੱਚੇ ਦੱਸੋ ਕੀ ਖਾਣਾ, ਉਹੀ ਬਣਾ ਦਾਂਗੇ।
ਦਾਲ ਬਣਾ ਲਾ ਸਭ ਤਰ੍ਹਾਂ, ਸਾਬਤ।
ਸਾਬਤ ਮਸਰਾਂ ਵਾਲੀ?
ਹਾਂ।
ਦਾਲ ਬਣਾ ਦੇਣੀ ਮੈਂ। ਇਹ ਨਾ ਜਿਹੜਾ ਸ਼ਰਬਤ ਆ ਨਾ, ਤੁਸੀਂ ਵੀ ਲੈ ਕੇ ਆਇਓ, ਹਨਾ, ਸਾਰੇ ਜਣੇ, ਜਿਹੜੇ ਵੀ ਭੈਣ ਭਰਾ ਆਪਣੇ ਵਲੌਗ ਦੇਖਦੇ ਨੇ, ਇਹ ਸ਼ਰਬਤ ਲੈ ਕੇ ਆਇਓ, ਬਹੁਤ ਟੇਸਟੀ ਹੈ। ਇਹ 'ਚ ਨਾ ਮਿੱਠਾ ਵੀ ਇਹਦੇ ਅੰਦਰ ਵਿੱਚ ਹੀ ਪਿਆ ਹੁੰਦਾ। ਜੇ ਕਿਸੇ ਦਾ ਹਾਂਜੀ, ਲਿਕਵਿਡ।
ਲਿਕਵਿਡ ਹੈ।
ਜੇ ਕਿਸੇ ਦਾ ਦਿਲ ਏ ਤੇ ਪਾ ਲਏ, ਜਿਹਦਾ
ਨਹੀਂ, ਇੱਕ ਗਲਾਸ ਦੇ ਵਿੱਚ 2 ਚਮਚ ਇਹ ਲਿਕਵਿਡ ਤੇ ਮਤਲਬ ਗਲਾਸ ਪਾਣੀ ਦਾ ਭਰ ਕੇ 2 ਚਮਚ, ਠੰਡਾ ਗਲਾਸ।
ਹਾਂ, ਠੰਡਾ ਗਲਾਸ ਪਾਣੀ ਦਾ ਪੀਵੇ, ਇੰਨਾ ਟੇਸਟੀ ਲੱਗਦਾ
ਪਾ ਲੈਣਾ। ਤੇ ਜੇ ਚੀਨੀ ਪਾਉਣੀ ਹੋਈ ਤੇ ਪਾ ਲਓ ਥੋੜਾ ਜਿਹਾ, ਮਤਲਬ ਮਿੱਠਾ ਹੋ ਜਾਂਦਾ ਜ਼ਿਆਦਾ।
ਕੱਲ ਮੰਮੀ ਕਰਮੂ ਨੇ ਬਣਾਇਆ ਸੀ, ਤਾਂ ਮੇਰੇ ਜੋਗਾ ਰੱਖਿਆ, ਮੈਨੂੰ ਚੇਤਾ ਹੀ ਭੁੱਲ ਗਿਆ, ਫਰਿੱਜ 'ਚ ਹੀ ਲੱਗਾ ਰਹਿ ਗਿਆ।
ਉਹ ਤੇ ਖਰਾਬ ਹੋ ਜਾਣਾ।
ਖਰਾਬ ਹੋ ਗਿਆ। ਮੈਂ ਕੰਮ ਕਰਨ ਲੱਗ ਗਈ ਨਾ, ਸ਼ਾਇਦ ਕੁਛ ਕਰਦੀ ਪਈ ਸੀ।
ਉਹ ਰੋੜ੍ਹ ਦੇਵੇ, ਉਹ ਨਹੀਂ ਪੀਣਾ ਸੀ।
ਰੋੜ੍ਹ ਤਾ, ਮੈਂ ਸਵੇਰੇ ਰੋੜ੍ਹ ਦਿੱਤਾ ਸੀ, ਮੈਂ ਭੁੱਲ ਗਈ ਨਾ, ਵਿੱਚ ਰੱਖਿਆ ਹੀ ਭੁੱਲ ਗਈ, ਹਨਾ।
ਹਾਂ, ਹਾਂ।
ਤਾਂ ਫਿਰ ਮੈਂ ਕਿਹਾ ਚਲੋ ਹੁਣ ਨਹੀਂ ਪੀਂਦੇ ਹੈਗੇ ਆਪਾਂ। ਤਾਂ ਪਿਆਜ਼ ਵੀ ਸਾਫ਼ ਕਰਨ ਵਾਲੇ, ਮੰਮੀ ਕਹਿ ਰਹੇ ਸੀਗੇ ਵੀ ਪਿਆਜ਼ ਸਾਫ਼ ਕਰ ਦੇ ਰੈਕ, ਹਨਾ। ਤਾਂ ਆਪਾਂ ਹੁਣ ਰੈਕ ਵੀ ਸਾਫ਼ ਕਰਾਂਗੇ, ਤਾਂ ਕਿ ਇੱਕ ਅੱਧਾ ਵੀ ਵਿੱਚ ਪਿਆਜ਼ ਗੰਦਾ ਰਹਿ ਜੇ ਨਾ, ਤਾਂ ਸਾਰੇ ਪਿਆਜ਼ ਇਹ ਕਿਸੇ ਪਿਆਜ਼ ਦੇ ਨਾਲ ਲੱਗ ਜੇ ਨਾ, ਤਾਂ ਫਿਰ ਪਿਆਜ਼ ਸਾਰੇ ਖਰਾਬ ਹੋ ਜਾਂਦੇ।
ਪਤਾ ਕੀ ਗੱਲ ਹੈ, ਇੱਕ ਦੋ ਦਿਨ ਲਾਈਟ ਨਾ ਆਵੇ, ਫਰਿੱਜ ਵੀ ਬੋ ਮਾਰਨ ਲੱਗ ਜਾਂਦੀ ਹੈ ਤੇ ਫਰਿੱਜ ਵੀ ਵੇਖ ਕੇ ਸਾਫ਼ ਕਰਨੀ ਜੋ।
ਹੁਣ ਫਰਿੱਜ ਵੀ ਮੈਂ ਸ਼ਾਮ ਸਾਫ਼ ਕਰਾਂਗੀ, ਤਾਂ ਕਿ ਪਿੱਛੋਂ ਜਿਹੜੀ ਟਿੱਕੀ ਹੁੰਦੀ ਆ ਉਹਦੇ ਵਿੱਚ, ਡਿੱਕੀ ਜਿਹਦੇ ਵਿੱਚ ਪਾਣੀ ਸਾਰਾ ਪੈ ਜਾਂਦਾ ਨਾ, ਫਿਰ ਉਹ ਵੀ ਸਮੈਲ ਮਾਰਨ ਲੱਗ ਜਾਂਦਾ ਪਾਣੀ ਗਰਮੀ 'ਚ ਨਾ। ਤਾਂ ਆਪਾਂ ਸ਼ਾਮੀ ਫਰਿੱਜ ਵੀ ਸਾਫ਼ ਕਰਾਂਗੇ ਤੇ ਉਹ ਵਿੱਚੋਂ ਵੀ ਫਰਿੱਜ ਸਾਰੀ ਸਾਫ਼ ਕਰਾਂਗੇ ਇੱਕ ਵਾਰੀ, ਤਾਂ ਕਿ ਜਿੱਦਾਂ ਸਾਰੀ ਰਾਤ ਲਾਈਟ ਪੀਣੀ ਸੀਗੀ, ਚਾਹ ਪੀਣੀ ਸੀਗੀ, ਤਾਂ ਬੇਟਿਆਂ ਦੇ ਆਂਦਿਆਂ ਤੱਕ ਆਪਾਂ ਰੋਟੀ ਸਬਜ਼ੀ ਦਾ ਵੀ ਕਰਨਾ ਹੈ, ਹਨਾ। ਪਾਣੀ ਭਰ ਕੇ ਰੱਖਾਂਗੇ। ਦੁੱਧ ਉਬਾਲ ਕੇ ਆਪਾਂ ਨਾ ਜਾਲੀ ਦੇ ਨਾਲ ਢੱਕਤਾ ਸੀ। ਇਹ ਜਾਲੀ ਬਹੁਤ ਵਧੀਆ ਹੈ ਨਾ, ਤਾਂ ਇਹਦੇ ਨਾਲ ਨਾ ਦੁੱਧ ਨੂੰ ਨਾਲ ਹਵਾ ਲੱਗਦੀ ਰਹਿੰਦੀ ਹੈ ਤੇ ਉੱਪਰੋਂ ਕੁਛ ਪੈਂਦਾ ਵੀ ਨਹੀਂ। ਤੇ ਸਟੀਲ ਦਾ ਢੱਕਣ ਦੇ ਦਈਏ ਤੇ ਹਵਾ ਨਹੀਂ ਲੱਗਦੀ ਦੁੱਧ ਨੂੰ, ਹਨਾ। ਤੇ ਹੁਣ ਆਪਾਂ ਕਰ ਲੈਨੇ ਪਿਆਜ਼ ਸਾਫ਼ ਬਾਹਰ ਰੱਖ ਕੇ। ਮੰਮੀ ਕਹਿ ਰਹੇ ਸੀ ਪਿਆਜ਼ ਸਾਫ਼ ਕਰਕੇ ਰੱਖ ਲਓ, ਤੇ ਹਜੇ ਨਾ ਇੰਨੀ ਉਹ ਵੀ ਕੋਈ ਨਹੀਂ ਸੀ ਗਰਮੀ। ਮੈਂ ਕਿਹਾ ਚਲੋ ਆਪਾਂ ਨਾ ਪੀੜ੍ਹੀ ਲੈ ਕੇ ਆਈ ਮੈਂ।
ਪੀੜ੍ਹੀ ਤੋਂ ਬਿਨਾਂ ਤਾਂ ਕੋਈ ਨਹੀਂ ਜਾਂਦਾ। ਆਪਾਂ ਮੈਂ ਕਿਹਾ ਆਹ ਨਾ ਲਿਫਾਫਾ ਮੈਂ ਰੱਖਿਆ ਹੁੰਦੇ ਨੇ, ਜਦੋਂ ਬੱਚੇ ਦੁੱਧ ਲੈਣ ਜਾਂਦੇ ਨੇ ਨਾ, ਤੇ ਫਿਰ ਆਪਾਂ ਉਹਨਾਂ ਨੂੰ ਫੜਾ ਦਈਦਾ, ਵਧੀਆ ਆ ਜਾਂਦਾ। ਫਿਰ ਕਈ ਵਾਰ ਦੁਕਾਨ ਵਾਲਾ ਵੀ ਕਹਿ ਦਿੰਦਾ ਲਿਫਾਫਾ ਨਹੀਂ ਹੈਗਾ, ਹੈਨਾ। ਲੱਗਦਾ ਅੰਦਰ ਕਿਸੇ ਦਾ ਛੋਟਾ ਜਿਹਾ ਟੱਬ ਦਾ, ਟੱਬ ਜੀ, ਮਤਲਬ ਕਿ ਦਾਬੜਾ ਜਿਹਾ ਆ। ਕੜਾਹੀ ਆ। ਹਾਂਜੀ, ਕੜਾਹੀ ਆ ਸਾਡਾ। ਤਾਂ ਉਹ ਆਏ ਸੀ ਨਾ ਵੱਡੇ ਦੀਦੀ, ਤੇ ਆਪਾਂ ਜਦੋਂ ਸਬਜ਼ੀ ਸੁਬਜ਼ੀ ਮੈਂ ਧੋਨੀ ਆ ਨਾ, ਤਾਂ ਆਪਾਂ ਇਹਦੇ ਵਿੱਚ ਹੀ ਧੋਨੇ ਆਂ, ਵਧੀਆ ਧੁਪ ਜਾਂਦੀ ਆ। ਤੇ ਉਹ ਦੀਦੀ ਆਏ ਹੋਏ ਸੀ ਨਾ, ਦੀਦੀ ਕਹਿੰਦੇ, "ਸੰਦੀਪ, ਭਾਬੀ ਜੀ ਉਹ ਲੈ ਕੇ ਆਇਓ ਦਾਬੜਾ।" ਮੈਂ ਸਬਜ਼ੀ ਧੋ ਲਾਂ, ਮੈਂ ਬੜਾ ਹੱਸਦੀ ਸੀ। ਮੈਂ ਕਹਿਣਾ, "ਹਾਏ ਦੀਦੀ ਜੀ।"
ਹਰਿਆਣੇ ਚ ਦਾਬੜਾ ਕਹਿ ਦਿੰਦੇ ਨਾ।
ਹਾਂ, ਹਰਿਆਣੇ ਚ ਤਾਂ ਕਹਿੰਦੇ ਨੇ ਕੜਾਹੀ ਆ, ਤਸਲਾ ਵੀ ਕਹਿ ਲੈਂਦੇ ਨੇ ਨਾ।
ਕੜਾਹੀ ਆ। ਬੱਠਲ ਕਹਿੰਦੇ ਨੇ, ਤਸਲਾ ਕਹਿੰਦੇ ਨੇ।
ਤਾਂ ਦੀਦੀ ਨੇ ਮੈਨੂੰ ਜਦੋਂ ਦਾਬੜਾ ਕਹਿਣਾ ਨਾ, ਮੈਂ ਬੜਾ ਹੱਸਣਾ, ਮੈਂ ਕਹਿਣਾ, "ਹਾਏ ਦੀਦੀ, ਕੋਈ ਲੋਕੀ ਕਹਿਣਗੇ, ਹਾਏ, ਦਾਬੜੇ ਚ ਸਬਜ਼ੀ ਕੱਟਦੇ ਨੇ।"
ਲਿਆਈ ਦਾਬੜਾ।
ਮੈਨੂੰ ਕਹਿੰਦੇ ਹੁੰਦੇ ਸੀ ਉਹ ਭਾਬੀ, ਸੰਦੀਪ ਵੀ ਕਹਿੰਦੇ ਹੁੰਦੇ ਆ, ਨਹੀਂ ਤਾਂ ਜ਼ਿਆਦਾਤਰ ਉਹ ਭਾਬੀ ਜੀ ਕਹਿੰਦੇ ਨੇ ਮੈਨੂੰ। ਭਾਬੀ।
ਦੂਜੀ ਦੂਜੀ ਛਿੱਲੜ ਲਾਹ ਲਓ ਨਾ, ਜਿਹੜੀ ਲਹਿੰਦੀ ਲਹਿੰਦੀ।
ਮੰਮੀ, ਨਹੀਂ ਲਹਿੰਦੀ, ਆਹ ਵੇਖੋ, ਜਿਹੜੀ ਜਿਹੜੀ ਲਹਿ ਗਈ ਨਾ।
ਸਾਰੀ ਨਹੀਂ ਲਾਹੁਣੀ।
ਹਾਂਜੀ, ਤਾਂ ਹੀ ਮੈਂ ਲਾਹੀ।
ਲਹਿੰਦੀ ਲਹਿੰਦੀ ਲਾਹ ਲਓ।
ਨਹੀਂ, ਜਿਹੜੀ ਲਹੇਗੀ ਨਾ, ਆਪਾਂ ਉਹਨਾਂ ਨੂੰ ਲਾਹ ਦਾਂਗੇ, ਹੈਨਾ। ਤੇ ਉਹ ਜਦੋਂ ਮੈਨੂੰ ਕਹਿੰਦੇ ਸੀ ਨਾ, ਮੈਂ ਬੜਾ ਹੱਸਦੀ ਸੀ। ਮੈਂ ਕਹਿਣਾ, ਉਹਨਾਂ ਦਾ ਬੇਟਾ ਵੀ ਕਹਿੰਦਾ ਹੁੰਦਾ, ਨਾਨੀ ਜੀ ਟੱਬ ਆ। ਉਹਨਾਂ ਦਾ ਬੇਟਾ ਨਾ ਸਾਡੇ ਘਰੇ ਆਇਆ ਸੀ ਨਾ, ਤੇ ਸਾਡੇ ਘਰ ਨਾ ਬਰਸ਼ ਰੱਖਣ ਵਾਲਾ ਸਟੈਂਡ ਆ, ਤੇ ਉਹਦੇ ਚ ਸਾਡੇ ਨਾ ਪੰਜ ਬਰਸ਼ ਨੇ ਰੱਖੇ, ਆਪਣੇ ਪੰਜ ਬਰਸ਼ ਵਾਲਾ ਸਟੈਂਡ ਆ, ਤੁਹਾਨੂੰ ਮੈਂ ਦਿਖਾਵਾਂਗੀ।
ਸਾਡੇ ਸਾਰੇ ਕੱਢ ਕੇ ਬਾਹਰ ਰੱਖ ਤੇ ਤੇ ਆਪਣੇ ਵਿੱਚ ਫਿੱਟ ਕਰ।
ਹਾਂ, ਆਪ ਤਿੰਨ ਬਰਸ਼, ਤਿੰਨ ਆਪਣੇ ਪਾਪਾ ਦਾ, ਆਪਣਾ ਤੇ ਆਪਣੀ ਮੰਮਾ ਦਾ, ਆਪਣੀ ਭੈਣ ਦਾ, ਤਾਂ ਵਿੱਚ ਰੱਖ ਦਿੱਤੇ ਚਾਰ ਬਰਸ਼, ਹੈਨਾ। ਤੇ ਸਾਡੇ ਬਰਸ਼ ਬਾਹਰ ਪਏ। ਮੈਂ ਜਦੋਂ ਵਾਸ਼ਰੂਮ ਵਗੈਰਾ ਧੋਣ ਲੱਗੀ ਤਾਂ ਉੱਥੇ ਮੈਂ ਜਿੱਥੇ ਬਰਸ਼ ਕਰਦਾ ਸਾਰਾ ਮੈਂ ਧੋਣ ਧੂਣ ਲੱਗੀ, ਤਾਂ ਮੈਂ ਦੇਖਿਆ, ਹਾਏ, ਸਾਡੇ ਬਰਸ਼ ਕਿੱਥੇ ਗਏ? ਤਾਂ ਫਿਰ ਮੈਂ ਕਿਹਾ, "ਆਹ ਤੁਸੀਂ ਕੀ ਕੀਤਾ ਆ?" ਕਿ ਦੀਦੀ ਕਹਿੰਦੇ ਕਿ, ਮੈਂ ਕਿਹਾ, "ਦੇਖ ਲਓ, ਸ਼ੂਰਵੀਰ ਨੇ ਸਾਰੇ ਆਪਣੇ ਬਰਸ਼ ਵਿੱਚ ਰੱਖ ਲਿੱਤੇ ਨੇ ਤੇ ਸਾਡੇ ਬਾਹਰ ਸੁੱਟ ਦਿੱਤੇ ਸ਼ੂਰਵੀਰ ਨੇ। ਬਹੁਤ ਖਰਾਬ ਆ, ਇੰਨਾ ਜ਼ਿਆਦਾ ਨਾ।" ਆ ਮੰਮੀ, ਥੋੜਾ ਨਾ ਪਿਆਜ਼ ਆਪਾਂ ਬਾਹਰ ਕੱਢ ਲੈਨੇ ਆਂ, ਹਨਾ, ਤੇ ਥੋੜਾ ਜਿਹਾ ਖਰਾਬ ਜਿਹਾ ਹੈ, ਮਤਲਬ ਕਿ ਹੁਣ ਪਾ ਲਾਂਗੇ, ਖਰਾਬ ਤੇ ਨਹੀਂ ਹੈਗਾ, ਲੱਗਦਾ ਪਿਆ ਹੈ, ਹਨਾ। ਇਹਨਾਂ ਨੂੰ ਨਾ ਆਪਾਂ ਅਲੱਗ ਰੱਖ ਲਾਂਗੇ, ਜਿਹੜੇ ਥੋੜੇ ਉਹੋ ਜਿਹੇ ਨੇ ਪਿਆਜ਼। ਆਹ ਵੀ ਇਹੋ ਜਿਹਾ ਹੀ ਆ ਥੋੜਾ, ਹਨਾ, ਇਹਨੂੰ ਆਪਾਂ ਪਹਿਲਾਂ ਯੂਜ਼ ਕਰ ਲਾਂਗੇ। ਇਹ ਟੋਕਾ, ਇਹ ਰੈਕ ਨਾ ਮੇਰਾ 650 ਦਾ, 650 ਦਾ ਆਇਆ ਸੀ ਰੈਕ, ਹੈਨਾ। ਹੁਣ ਤੇ ਪਹਿਲਾਂ ਆਪਾਂ ਟੋਕਰੇ 'ਚ ਰੱਖਦੇ ਸੀਗੇ।
ਟੋਕਰੇ 'ਚ ਰੱਖਦੇ ਸੀ ਪਿਆਜ਼। ਟੋਕਰੇ ਮੰਜੇ ਦੇ ਥੱਲੇ ਪਾ ਦੇਣੇ, ਦੁਆਲੇ ਇੱਟਾਂ ਲਾ ہاں جی۔ منجے تھلے بوری پیازاں دی پا کے۔
ہن تے تقریباً ای سب دے گھرے۔
دوالے اٹاں لا دینیاں۔ ہاں جی۔ تے کہنا پیازاں نوں ہلاؤندے رہیو آلوآں نوں، وی ایہہ گل گل نہ جان۔
ہاں جی۔ ہن تاں تقریباً ای ویکھو سب دے گھرے اوہ نیں کہ پیاز رکھن والے، شوز رکھن والے، ہے نا۔ تاں فیر بہت اج دے سمیں نے تاں بہت ودھیا کر دتا ہویا آ، ہے نا۔ پہلاں لوکی وچارے نیچے پاؤندے سیگے، اگے اٹاں لگاؤندے سیگے، ہے نا۔ ہن تے ہر کوئی
نہیں، کوئی گل نہیں، نیچے پاؤندے سی تے ودھیا سی۔ اوہناں نوں کچی دھرتی دا سارا کچھ ملدا سی، ہر چیز نوں۔
ہاں جی، اچھا جی۔
ہاں۔
ممی کہہ رہے وی سگوں اودوں ودھیا سیگا، وی ہن سگوں نہیں ودھیا، اودوں مٹی وغیرہ وی لگدی سی نا۔
لسن پیا ہویا ویکھیا جے؟
ہاں جی، ہاں جی ممی سچ، ہاں جی، لسن وی آپاں صاف کر لینے آں۔
پیا ہویا آ۔
لسن وی لے آواں فیر؟
ٹیبل دے تھلے پیا جو۔
لے آواں لسن وی؟
ہاں، میں تے ویکھیا ای نہیں۔
ہاں جی، لے کے آنی میں، لسن وی لے آنے آپاں۔ تے آہ پیاز جیہڑے نیں نا، اک واری آپاں سارے پیاز نا صاف کر کے ضروری نیچے پیراں چ رکھنے نیں۔
زیادہ کھلر نہ لا۔
نہیں ممی جی، جیہڑا جیہڑا اترے گا نا، اوہی اوہی لواں گے۔
میں تہانوں لمے پین لگی آں گھڑی۔
ہاں جی، تسیں پے جاؤ۔ آہ دیکھو۔ چلو، آپاں کر لئے سی، پیاز وی ہو گئے سی اپنے صاف، ہے نا۔ ہاں جی، آپاں نا پیاز صاف کر لئے سیگے۔ ایہدے چ میں آلو پا لئے سیگے، آلو والا وی آپاں صاف کر لیا سی، نیچے وی آپاں صاف کر لیا سیگا، ہے نا۔ تے آہ تن پیاز سیگے، تن چار پیاز سیگے، تے آپاں ہن پا لاں گے، ہے نا۔ جدوں پہلاں پہلاں آپاں یوز کر لاں گے، آہ آپاں سب توں اپر رکھ داں گے اک لفافے دے وچ۔ آہ دیکھو، تاں کہ ورتنے تے میں ای ورتنے نیں، تے آپاں ایداں رکھ داں گے، تاں کہ فیر دوجے پیاز وی خراب ہو جانے سی۔ تے میں لے کے آنی آں لسن، ہے نا۔ آپاں کوڑا کڈھ لیا سی، ویکھو وچوں کنا کھلارا نکلیا نا، اک پیاز وی خراب نکلیا سیگا اپنا۔ آپاں لے کے آنے آں دوجے لسن وی۔ ممی، تسیں ایتھے ہنیرے وچ رکھیا سی نا، مینوں تے یاد ای نہیں سیگا۔ باہر وی جیہڑا پیا سی نا، میں تاں اوہی ورتی جاندی سیگی، ہے نا۔ اجے تے باہر ہجے وی ہیگا، آہ دیکھو، 2-3 دن چل جانا آہی والا پیاز، 3-4 دن چل جانا۔ ہائے، لسن تاں وی ڈگ گیا۔ آئے۔ آہ وی، آہ دیکھو، ہے نا، ممی نے رکھے ہوئے سی ہنیرے چ۔ آہ دیکھو، بالکل صاف اے اپنا لسن۔
ਬਿਲਕੁਲ ਨਹੀਂ ਇੰਜ ਮੰਮੀ ਨੇ ਰੱਖیا ਹੋیا ਸੀ, ਮੰਮੀ ਨੇ ਨ੍ਹੇਰੇ ਚ ਰੱਖیا، ਮੈਨੂੰ ਬਿਲਕੁਲ ਵੀ ਯਾਦ ਕੋਈ ਨਹੀਂ ਵੀ ਅੰਦਰ ਲਸਣ ਪਿਆ ਹੋਇਆ ਆ ਨਾ। ਹੁਣ ਆਪਣੇ ਪਿਆਜ਼ ਵੀ ਹੋ ਗਏ ਸਾਫ, ਆਪਾਂ ਆਹ ਵੀ ਸਾਫ ਕਰਤੇ ਨੇ ਰੈਕ, ਕਿਉਂਕਿ ਫਿਰ ਬੱਚੇ ਨੂੰ ਹੁੰਦਿਆਂ ਕੋ ਨਾ ਬੜੀ ਸ਼ਰਾਰਤ ਕਰਦੇ ਨੇ। ਸਾਡਾ ਛੋਟਾ ਬੇਟਾ ਨਾ, ਉਹਨੇ ਖੁਦ ਹੀ ਲੱਗ ਜਾਣਾ ਸੀ ਕਰਨਾ, "ਮੰਮਾ ਮੈਂ ਵੀ ਕਰਾਂ, ਮੈਂ ਵੀ ਕਰਾਂ।" ਉਹ ਤੋਂ ਮੈਂ ਬੜੇ ਜਿਹੜੇ ਕੰਮ ਕਈ ਵਾਰ ਆਪਾਂ ਬੈੱਡ ਸਾਫ਼ ਕਰਦੇ ਆ ਨਾ, ਮੈਂ ਜਦੋਂ ਸਕੂਲ ਗਏ ਹੁੰਦੇ ਨੇ ਨਾ, ਮੈਂ ਉਦੋਂ ਕਰਦੀ ਆ। ਉਹ ਉਹਨਾਂ ਨੇ ਇਹੀ ਕਹੀ ਜਾਣਾ, ਸਾਡੇ ਛੋਟੇ ਛੋਟੇ ਕੱਪੜੇ ਜੋ ਉਹਨਾਂ ਨੂੰ ਵੇਖ ਕੇ ਨਾ, "ਮੰਮਾ ਆਹ ਵੀ ਰੱਖ ਦੋ ਬਾਹਰ, ਮੰਮਾ ਮੇਰਾ ਕੰਬਲ ਕੱਢ ਦੋ ਬਾਹਰ, ਮੰਮਾ ਮੇਰਾ ਆਹ ਵੀ ਕੱਢ ਦੋ।" ਵੀ ਲੈਣਾ ਹੈ ਨਹੀਂ, ਗਰਮੀ ਇੰਨੀ ਆ, ਭਾਵੇਂ ਗਰਮੀ ਸਰਦੀ ਹੋਏਗੀ ਨਾ, ਉਹਨੇ ਆਪਣੇ ਨਿੱਕੇ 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 ਛੋਟੇ ਕੱਪੜੇ ਕੱਢ ਕੱਢ ਬਾਹਰ ਢੇਰ ਲਾ ਲੈਣਾ। ਫਿਰ ਮੈਨੂੰ ਦੂਜੇ ਦਿਨ ਫਿਰ ਬੈੱਡ ਖੋਲ੍ਹਣਾ ਪੈਂਦਾ ਤੇ ਫਿਰ ਰੱਖਦੀ। ਨਹੀਂ ਤੇ ਹੁਣ ਆਪਾਂ ਏਦਾਂ ਕਰਦੇ, ਜਦੋਂ ਸਕੂਲ ਜਾਂਦੇ ਨਾ, ਮੈਂ ਉਦੋਂ ਹੀ ਕਰਦੀ। ਚਲੋ ਆਪਾਂ ਕਰਦੇ ਆ ਪਿਆਜ਼ ਸਾਫ਼, ਹੈਨਾ। ਤੁਸੀਂ ਵੀ ਆਪਣੇ ਘਰਾਂ ਵਿੱਚ ਏਦਾਂ ਹੀ ਕਰਿਆ ਕਰੋ, ਜਿਹੜੀਆਂ ਭੈਣਾਂ ਚਲੋ ਪਿਆਜ਼ ਸਾਫ਼ ਕਰਦੀਆਂ ਨੇ ਨਾ, ਪਿਆਜ਼ ਸਾਫ਼ ਕਰ ਲੈਣੇ, ਜਿਹੜੇ ਖਰਾਬ ਪਿਆਜ਼ ਸੀ ਆਪਾਂ ਉੱਪਰ, ਜਿੱਦਾਂ ਹੁਣ ਮੰਮੀ ਨੇ ਪਿਆਜ਼ ਲਏ ਹੋਏ ਸੀ ਨਾ, ਤਾਂ ਪਿਆਜ਼ ਵੀ ਆਪਾਂ, ਮੈਂ ਦੇਖੋ ਕਿੱਡੇ ਕਿੱਡੇ ਵੱਡੇ ਪਿਆਜ਼ ਨੇ ਨਾ। ਜੇ ਪਿਆਜ਼ ਇੱਕ ਵੀ ਖਰਾਬ ਦੂਜੇ ਪਿਆਜ਼ਾਂ ਨੂੰ ਲੱਗ ਗਿਆ ਨਾ, ਉਹਦਾ ਪਾਣੀ ਵੀ, ਉਹਨੇ ਸਾਰੇ ਹੀ ਪਿਆਜ਼ ਖਰਾਬ ਕਰ ਦੇਣੇ। ਤੇ ਫਿਰ ਕਈ ਵਾਰ ਕਿਚਨ 'ਚ ਨਾ ਸਮੈਲ ਆਉਣ ਲੱਗ ਜਾਂਦੀ। ਕਿਹੜੀ ਗੱਲੋਂ ਆਉਂਦੀ ਆ? ਜਿੱਦਾਂ ਆਪਣੇ ਆਲੂ ਪਏ ਆ, ਆਲੂ ਖਰਾਬ ਹੋ ਗਿਆ, ਦੂਜੇ ਆਲੂਆਂ ਨੂੰ ਵੀ ਪਾਣੀ ਲੱਗ ਗਿਆ ਹਨਾ, ਉਹ ਵੀ ਆਲੂ ਗਲ ਜਾਂਦੇ ਨੇ, ਤੇ ਪਿਆਜ਼ ਨਾਲ ਪਿਆਜ਼ ਲੱਗ ਜੇ ਤੇ ਉਹ ਵੀ ਪਿਆਜ਼ ਨਾਲ ਗਲ ਜਾਂਦੇ ਨੇ। ਇਸ ਕਰਕੇ ਆਪਾਂ ਨੂੰ ਨਾ ਇੱਕ ਦੋ ਦਿਨ ਬਾਅਦ ਨਾ ਆਪਾਂ ਨੂੰ ਰੈਕ ਵੀ ਵੇਖਣਾ ਚਾਹੀਦਾ ਵੀ ਬਿਲਕੁਲ ਸਾਫ਼ ਆ। ਦੇਖੋ ਲਸਣ ਵੀ ਆਪਣਾ ਬਿਲਕੁਲ ਸਾਫ਼ ਸੀਗਾ। ਤੇ ਆਪਾਂ ਹੁਣ ਸ਼ਾਮੀਂ ਨਾ ਆਪਾਂ ਫਰਿੱਜ ਵੀ ਸਾਫ਼ ਕਰਾਂਗੇ, ਤਾਂ ਕਿ ਫਰਿੱਜ ਵੀ ਆਪਣਾ ਤਾਂ ਸਾਫ਼ ਕਰਨ ਵਾਲਾ ਤੇ ਨਹੀਂ ਸੀਗਾ, ਹੋ ਗਿਆ, ਤਾਂ ਕਿ ਰਾਤੀਂ ਲਾਈਟ ਨਹੀਂ ਸੀ ਨਾ ਆਈ, ਹਨਾ। ਹੁਣ ਆਪਾਂ ਕਿਚਨ 'ਚ ਰੱਖ ਕੇ ਆਵਾਂਗੇ ਇਹਨਾਂ ਨੂੰ ਜੀ। ਇੱਥੇ ਰੱਖ ਦਿੱਤਾ ਤੇ ਕਿਤੇ ਖਰਾਬ ਨਾ ਹੋ ਜੇ ਆਪਣਾ ਲਸਣ, ਉਹ ਨਾ ਗੱਲ ਹੋਵੇ ਮੰਮੀ ਨੇ ਸੰਭਾਲਿਆ ਹੋਵੇ ਤਾਂ ਮੈਂ ਕਰਾਂ ਦਾ ਖਰਾਬ। ਆਹ ਪਿਆਜ਼ ਏਦਾਂ ਹੀ ਅਸੀਂ ਚਾਹੇ ਰੱਖਾਂਗੇ, ਹਨਾ। ਤੇ ਪਲੀਜ਼ ਜਿਨ੍ਹਾਂ ਨੂੰ ਸਾਡੀ ਵੀਡੀਓ ਅੱਛੀ ਲੱਗੇ, ਜਿਹੜੇ ਸਾਡੇ ਚੈਨਲ ਨੂੰ ਫਸਟ ਵਾਰ ਦੇਖ ਰਹੇ ਨੇ ਸਾਡੀ ਵੀਡੀਓ ਨੂੰ, ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਹਨਾ, ਔਰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਤੇ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਸਾਡਾ ਵਲੌਗ ਕਿੱਦਾਂ ਦਾ ਲੱਗਾ ਔਰ ਪਿਆਜ਼ ਸਾਫ਼ ਕਰਨ ਦਾ ਤਰੀਕਾ ਕਿੱਦਾਂ ਦਾ ਲੱਗਾ, ਹਨਾ। ਸਾਰੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।